ਦੋਸਤੋ, ਆਪਾਂ ਅੱਜ ਪਹੁੰਚੇ ਹਾਂ ਬਾਬੇ ਦੇ ਦਰਬਾਰ ਦੇ ਵਿੱਚ, ਜਿਹਨੂੰ ਕਿ ਕਹਿੰਦੇ ਨੇ ਸ਼ਹਿਰ ਅਹਿਮਦਗੜ੍ਹ ਦੇ ਲਵੇ ਮੇਲਾ ਛਪਾਰ ਦਾ, ਪਿੰਡ ਛਪਾਰ। ਇੱਥੇ ਗੂਗੇ ਪੀਰ ਜੀ ਦਾ ਮੇਲਾ ਭਰਦਾ ਹੈ, ਜੌੜੇ ਪੀਰਾਂ ਦਾ ਜੱਦੀ ਪੁਰਸੀ ਮੇਲਾ ਹੈ, ਬਹੁਤ ਪੀੜ੍ਹੀਆਂ ਮੁੱਦਤਾਂ ਤੋਂ ਚੱਲਿਆ ਆਉਂਦਾ ਹੈ ਛਪਾਰ ਦਾ ਮੇਲਾ, ਜਿਹਨੂੰ ਕਿ ਤੁਸੀਂ ਸੁਣਦੇ ਹੋ ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਆਪਾਂ ਅੱਜ ਪਹੁੰਚੇ ਹਾਂ ਪਿੰਡ ਛਪਾਰ ਬਾਬੇ ਗੁੱਗਾ ਜ਼ਹਿਰ ਪੀਰ ਦੇ ਮੇਲੇ ਦੇ ਉੱਤੇ, ਤੇ ਉੱਥੇ ਪਹੁੰਚੇ ਨੇ ਦੂਰੋਂ ਨੇੜੇ ਦੇ ਸਾਰੇ ਆਲੇ ਦੁਆਲੇ ਦੇ ਇਲਾਕਿਆਂ ਦੇ ਪਾਲੀ। ਆਪਾਂ ਉਹਨਾਂ ਦੇ ਨਾਲ ਅੱਜ ਆਪਾਂ ਗੱਲਬਾਤ ਕਰਨ ਲੱਗਦੇ ਹਾਂ। ਮਹਾਰਾਜ ਭਲਾ ਕਰੇ ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ ਵੀਰ ਜੀ। ਕਿਹੜੇ ਪਿੰਡੋਂ ਪਹੁੰਚੇ ਵੀਰ ਜੀ? ਕਲਿਆਣ ਤੋਂ ਜੀ। ਅੱਜ ਫਿਰ ਬਾਬੇ ਦੀ ਖੁਸ਼ੀ ਦੇ ਵਿੱਚ ਆਏ ਹੋ ਚੌਂਕੀਆਂ ਭਰਾਉਣ ਬਾਬੇ ਦੀਆਂ?
ਹਾਂਜੀ, ਹਾਂਜੀ।
ਹਾਂ ਵੀ ਬਾਬੇ ਦੀ ਹਾਜ਼ਰੀ ਲਵਾ ਕੇ ਆਈਏ, ਜ਼ਰੂਰੀ ਹੈ, ਬਹੁਤ ਚੰਗਾ ਕੰਮ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਹੋ? 50 ਕੁ ਪਸ਼ੂ ਤਿੰਨ ਘਰਾਂ ਦੇ ਨੇ ਜੀ? ਅੱਛਾ ਅੱਛਾ। ਸਾਨੂੰ ਤੁਸੀਂ ਵਧੀਆ ਵਧੀਆ ਨਸਲਾਂ ਦੀਆਂ ਬੱਕਰੀਆਂ ਦਿਖਾਓ ਅੱਜ, ਵੀ ਕਿਹੋ ਜਿਹਾ ਮਾਲ ਲੈ ਕੇ ਆਓ। ਸਤਿ ਸ੍ਰੀ ਅਕਾਲ ਜੀ। ਖੀਰੀ ਦੇਖੋ ਜੀ, ਖੀਰੀ ਪੱਠ ਜੇ ਕ੍ਰੋਸ ਨਹੀਂ ਕਰਾਈ?
ਹਾਂਜੀ। ਨਹੀਂ, ਕ੍ਰੋਸ ਨਹੀਂ ਹਜੇ ਕਰਾਈ।
ਨਹੀਂ, ਚਾਰ ਦੰਦ ਹੋ ਗਈ ਵੀਰ ਜੀ।
ਚਾਰ ਹੋ ਗਈ ਹੈ।
ਖੀਰੀ ਨਹੀਂ ਹੈਗੀ ਇਹ, ਖੀਰੀ ਨਹੀਂ ਹੈਗੀ, ਚਾਰ ਦੰਦ ਬੱਚੀ ਹੈ ਜੀ। ਕ੍ਰੋਸ ਕਰਾਈ ਨਹੀਂ?
ਨਹੀਂ, ਹਜੇ ਨਹੀਂ ਕਰਾਈ ਜੀ।
ਬਹੁਤ ਸੋਹਣੀ ਬੱਚੀ ਹੈ, ਬਹੁਤ ਸੋਹਣੀ ਹੈ ਵੀਰੇ। ਅੱਛਾ, ਨਵਾਂ ਬੰਦਾ ਹੈ ਇਹ, ਨਵਾਂ ਲੱਗਿਆ ਚਾਰਨ?
ਨਹੀਂ ਜੀ ਨਹੀਂ, ਮੈਂ ਘੱਟ ਜਾਣਾ, ਮੁੰਡਾ ਜਾਂਦਾ ਹੈਗਾ, ਮੁੰਡਾ ਚਾਰਦਾ ਹੈਗਾ।
ਨਹੀਂ, ਪੱਠ ਦਾ ਕੋਈ ਘਾਟ ਨਹੀਂ ਬਾਈ। ਹੈ ਮੁੰਡਾ ਚਾਰ ਦਾ, ਸੋਹਣੀ ਮੇਮਣੀ ਆ ਵੀਰੇ। ਠੀਕ ਹੈ ਜੀ। ਕੈ ਨੇ ਤੁਹਾਡੇ ਲਈ ਬੱਕਰੀਆਂ ਵਧੀਆ?
ਆ ਬੱਕਰੀਆਂ ਸਾਰੇ।
ਲਿਆਓ ਜੀ ਲਿਆਓ। ਇਹ ਕਿੰਨਵੇਂ ਸੂਏ ਆ ਬਾਈ?
ਓ ਯਾਰ ਹੁਣ ਗੱਲ ਕਰਦਾ ਚੱਲ ਬਾਈ।
ਬਸ ਚੁੱਪ ਕਰੋ ਵੀਰੇ, ਤੁਸੀਂ ਨਾ ਬੋਲੋ।
ਇਹ ਤੀਜੇ ਸੂਏ ਆ ਜੀ।
ਚੁੱਪ ਹੈ।
ਤੀਜੇ ਸੂਏ ਆ।
ਤੀਜੇ ਸੂਏ। ਹੁਣ ਆਸ ਲੱਗੀ ਹੋਈ ਹੈ ਜਾਂ ਸੂਈ ਹੋਈ ਹੈ?
ਹੁਣ ਸੂਈ ਹੋਈ ਆ ਜੀ ਇਹ।
ਅੱਛਾ, ਦੁੱਧ ਤਾਂ ਦਿੰਦੀ ਹੈ ਮਾੜਾ ਮੋਟਾ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਬੱਕਰੀ ਹੈ ਵੀਰੇ। ਕੀ ਕੀਮਤ ਦੀ ਹੈ ਇਹ?
ਇਹ ਰੱਖੀਆਂ ਹੋਈਆਂ, ਵਿਕਾਊ ਨਹੀਂ ਹੈਗੀ ਆਪਣੀ।
ਅੱਛਾ, ਰੱਖੀਆਂ ਹੋਈਆਂ ਨੇ, ਵਿਕਾਊ ਨਹੀਂ ਹੈਗੀਆਂ।
ਹਾਂਜੀ, ਵਿਕਾਊ ਨਹੀਂ ਹੈਗੀ।
ਵਾਹ ਜੀ ਵਾਹ, ਬਹੁਤ ਸੋਹਣਾ ਮਾਲ ਲੈ ਕੇ ਆਏ ਨੇ ਬਾਈ, ਵਧੀਆ ਕੁਆਲਿਟੀ ਦੀਆਂ ਬੱਕਰੀਆਂ ਨੇ। ਹੋਰ ਦਿਖਾ ਕੋਈ ਵਧੀਆ ਜੀ।
ਆ ਫੜ।
ਇਹ ਵੀ ਤੁਹਾਡੀ ਹੈ ਵੀਰੇ?
ਹਾਂਜੀ ਹਾਂਜੀ।
ਇਹ ਕੈ ਕੁ ਦੰਦ ਹੋ ਗਈ ਹੈ?
ਇਹ ਦੇਖੀ ਨਹੀਂ ਅਸੀਂ, ਇਹ ਲਿਆ ਕੇ ਲਈ ਸੀ ਬੱਕਰੀ ਇਹ।
ਅੱਛਾ, ਲਈ ਹੋਈ ਹੈ ਮੁੱਲ, ਅੱਧੀ ਹੋ ਗਈ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਤਿੰਨ ਕੁ ਸੂਏ ਹੋਊ।
ਹਾਂ, ਚੌਥੇ ਸੂਏ ਹੋ।
ਹਾਂ, ਕੈ ਬੱਚੇ ਦਿੰਦੀ ਹੈ?
ਦੋ ਬੱਚੇ ਦਿੰਦੀ ਹੈ।
ਵਧੀਆ ਦਿੰਦੀ ਹੈ?
ਹਾਂਜੀ, ਵਧੀਆ।
ਦੁੱਧ ਦਾ ਤੈਨੂੰ ਕਿਵੇਂ ਹੈ?
ਦੁੱਧ ਨੂੰ ਵੀ ਖਰੀ ਹੈ ਜੀ।
ਇਹ ਵੀ ਨਹੀਂ ਵੇਚਣੀ?
ਨਹੀਂ ਜੀ, ਵੇਚੀ।
ਅੱਛਾ, ਰੱਖੀਆਂ ਹੋਈਆਂ ਨੇ।
ਹਾਂਜੀ, ਰੱਖਿਆ ਹੋਇਆ।
ਇਹਦਾ ਮੇਲਾ ਹੀ ਦਿਖਾਉਣਾ ਹੈ, ਚੌਂਕੀ ਭਰਾਉਣ ਆਏ ਸਾਲ ਹੀ ਆਉਂਦੇ ਹੋ, ਸਾਰੇ ਬਾਬੇ ਤੇ ਹੀ ਆਉਂਦੇ ਨੇ ਇੱਥੇ।
ਮੇਲਾ, ਹਾਂ, ਚੌਂਕੀ ਭਰਾਉਣਾ ਹੈ ਬਾਬੇ ਦਾ। ਹਾਂਜੀ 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 ਹਾਂਜੀ
ਮਤਲਬ ਸੌਦਾ ਤਾਂ ਇੱਥੇ ਇੱਕ ਦੋ ਹੀ ਹੁੰਦਾ, ਉਹ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਜਿਹਨੇ ਵੇਚਣੀ ਆ ਹੁਣ ਭਾਈ ਵੇਚ ਵੀ ਦਿੰਦੇ ਨੇ।
ਹਾਂਜੀ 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 ਹਾਂਜੀ
ਬਾਕੀ ਮੇਲਾ ਭਰਾਉਣ ਵੀ ਬਹੁਤ ਲੋਕ ਆਉਂਦੇ ਨੇ।
ਹਾਂਜੀ, ਚੌਂਕੀ ਭਰਾਉਣਾ ਜੀ।
ਹਾਂ, ਤੇਰੇ ਬੱਕਰੇ ਦਿਖਾ ਸਾਨੂੰ ਦੋਏ ਵਧੀਆ, ਕਿਹੜੇ ਕਿਹੜੇ ਨੇ ਉਹ ਜਿਹੜੇ ਸਕੇ ਭਾਈ ਨੇ?
ਬੱਕਰਾ ਲੈ ਕਾਲਾ ਫੜ ਕੇ, ਉਹ ਬੋਕਲਾ ਹੀ ਫੜ ਕੇ।
ਉਰਾਂ ਨੂੰ ਆ ਜਾ ਬਾਈ, ਖੜ ਜਾ ਲਵੇ।
ਆਹ ਦੁੱਗਾ ਜੀ ਬੱਚਾ ਆਪਣੇ ਕੋਲ।
ਅੱਛਾ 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 ਅੱਛਾ, ਦੁੱਗਾ ਇਹ ਹੈ।
ਹਾਂਜੀ।
ਅੱਛਾ, ਉਹ ਇੱਕ ਉਹ ਦੂਏ ਪਰਾਂ ਦੇਖੇ ਤੇ ਆਪਾਂ ਨੇ।
ਹਾਂਜੀ।
ਹਟ ਜਾ, ਹਟ ਜਾ। ਹਾਂ, ਦੋਏ ਦੰਦ ਹੈ ਭਾਈ।
ਹਾਂਜੀ।
ਬਹੁਤ ਸੁਨੱਖਾ ਬੱਚਾ ਤੇਰਾ। ਐਨੂੰ ਕਰਨ ਦੇ। ਲੈ ਫੜੀ ਬਾਈ, ਉਰੇ ਆ ਕੇ ਮਾੜਾ ਜਿਹਾ ਇਹਨੂੰ। ਕਿਹੜਾ ਇੱਧਰਲਾ ਜਮਾ ਗੋਲ ਹੈ, ਚੈਂਪੀਅਨ ਹੈ ਜਾਂ ਬਣਦਾ ਹੁੰਦਾ ਜਿਹਦੇ ਨਾਲ ਗੋਲ ਹੋਣ।
ਹਾਂਜੀ। ਠੀਕ ਹੈ ਜੀ।
ਹੁਣ ਬਾਲਿਆਂ ਦੇ ਕਿਸੇ ਦਾ ਐ ਬਾਹਰ ਨੂੰ ਹੋਊ, ਨਾਲ ਕਿਸੇ ਦਾ ਅੰਦਰ ਨੂੰ ਹੋਊ।
ਹਾਂਜੀ ਹਾਂਜੀ।
ਆਲਾ ਕਹਿੰਦਾ ਮੇਰਾ ਬੜਾ ਵਧੀਆ ਬੱਕਰਾ ਐ। ਸੂਣ ਨੂੰ ਕੀ ਆ, ਸੂਣ ਨੂੰ ਤਾਂ ਬੱਚੇ ਹਰੇਕ ਹੀ ਵਧੀਆ ਦੇ ਦੂ।
ਬੱਚੇ ਤਾਂ ਦੇਈ ਜਾਂਦਾ ਜੀ।
ਉਹ ਬੱਕਰਾ ਉਹ ਮੰਨਿਆ ਜਾਂਦਾ ਜਿਹੜੇ ਦੀ ਜੜ ਚੰਗੀ ਹੋਵੇ ਥੱਲੋਂ, ਪੱਠਾਂ ਦੇ ਗਾਹਾਂ ਠੁਕਵੇਂ ਲਿਓਟੇ ਹੋਣਗੇ, ਟੁੱਟਵੇਂ ਚੱਡੇ ਦਾ ਬੱਕਰਾ ਕਦੇ ਨਾ ਲਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਬੱਚੇ ਦਾ ਜਿਉਂ-ਜਿਉਂ ਇਹਨੇ ਬੁੜਾ ਹੋਣਾ, ਜਿਉਂ-ਜਿਉਂ ਵਧੀਆ ਦੇਊਗਾ।
ਹਾਂਜੀ।
ਰਿਜ਼ਲਟ ਤਾਂ ਬੁੜੇ ਹੋਏ ਦਾ ਪਤਾ ਲੱਗਦਾ।
ਹਾਂਜੀ।
ਇੱਕ ਦੋ ਸਾਨੀਆਂ ਛੱਡੇ ਤੋਂ ਪਤਾ ਨਹੀਂ ਲੱਗਦਾ, ਬੱਚਾ ਪਤਲਾ ਵੀ ਹੋ ਸਕਦਾ, ਬੱਚਾ ਮੋਟਾ ਵੀ ਹੋ ਸਕਦਾ।
ਹਾਂਜੀ। ਹਾਂਜੀ।
ਬਾਕੀ ਬੱਚਾ ਮੋਟਾ ਤਾਂ ਬੱਚੇ ਦੀ ਮਾਂ ਨੇ ਕਰਨਾ ਜੇ ਬੱਕਰੀ ਥੱਲੇ ਦੁੱਧ ਹੋਇਆ।
ਨਾ ਨਹੀਂ ਕਰਨਾ। ਦੁੱਧ ਹੋਊਗਾ, ਦੁੱਧ ਹੋਊਗਾ ਜੀ।
ਜੇ ਆਪਾਂ ਦੁੱਧ ਹੀ ਨਹੀਂ ਚੰਗਾਵਾਂਗੇ ਤਾਂ ਬੱਕਰਾ ਬੱਚਾ ਪਲੂਗਾ ਕਾਹਦੇ ਨਾਲ ਜੀ? ਇਹ ਤਾਂ ਤੁਸੀਂ ਸਾਰੇ ਜਾਣਦੇ ਹੋ। ਕਈ ਆਪਾਂ ਕਹਿੰਦੇ ਨੇ ਫਲਾਣੀ ਜਨਾਨੀ ਥੱਲੇ ਦੁੱਧ ਨਹੀਂ, ਬੱਕਰੀ ਦਾ ਦੁੱਧ ਪਿਆਓ। ਆਪਾਂ ਬੱਚੇ ਨੂੰ ਵੀ ਬੱਕਰੀ ਦਾ ਦੁੱਧ ਪਿਆ ਕੇ ਪਾਲਦੇ ਹਾਂ, ਉਹ ਬੱਕਰੀ ਦਾ ਦੁੱਧ ਕਾਮਯਾਬ ਹੁੰਦਾ।
ਹਾਂਜੀ। ਹਾਂਜੀ।
ਲੈ ਵੀਰੇ, ਇਹਨੂੰ ਮਾੜਾ ਜਿਹਾ ਇੱਧਰ ਨੂੰ ਕਰੀ, ਮੈਂ ਆ ਵੀ ਦੇਖ ਰਿਹਾ। ਇਹ ਵੀ ਦੋਏ ਦੰਦ ਹੋ ਗਿਆ ਦੁੱਗਾ, ਇਹ ਵੀ ਦੁੱਗੇ।
ਦੋ ਦੰਦ ਹੀ ਆ ਜੀ।
ਭਾਈ ਨੇ?
ਨਹੀਂ ਜੀ, ਭਾਈ ਨਹੀਂ
ਭਾਈ ਤਾਂ ਨਹੀਂ ਹੈਗੇ, ਉਹ ਵੱਡਾ ਹੈ।
ਨਹੀਂ ਨਹੀਂ, ਭਾਈ ਨਹੀਂ ਹੈਗੇ ਜੀ।
ਹੈਗੇ।
ਅੱਛਾ, ਆ ਇਹਦਾ ਔਰ ਉਹਦਾ ਅੱਧੋ ਅੱਧ ਦਾ ਫਰਕ ਹੈ।
ਹਾਂਜੀ।
ਇਹਦੇ ਨਾਲ ਚਿਰਮੇ ਨੇ, ਆਹ ਦੇਖ ਸਕਦੇ ਹੋ ਬਾਈ, ਉਹਦੇ ਨਾਲ ਨੇ ਠੋਕਵੇਂ, ਉਹਦੇ ਨਾਲੋਂ ਐ ਹੁਣ ਸੁਨੱਖਾ ਤਾਂ ਇਹ ਬਹੁਤ ਹੈ ਆਪਾਂ ਦੇਖਣ ਨੂੰ, ਪਰ ਸੁਨੱਖੇ ਨੂੰ ਥੱਲਿਓਂ ਗਾਲਿਆ ਗਿਆ ਥੋੜਾ ਜਿਹਾ।
ਹਾਂਜੀ। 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 ਥੱਲੇ ਹੋ ਗਿਆ।
ਜੇ ਗੋਲ ਨਲਾਂ ਦਾ ਹੁੰਦਾ ਬੱਚੇ ਦੀ ਕੋਈ ਘਾਟ ਹੀ ਨਹੀਂ ਸੀ, ਇੱਕ ਸਿਰਾ ਤੇ।
ਹਾਂਜੀ।
ਹੁਣ ਵੀ ਮਾੜਾ ਨਹੀਂ ਜਿਹਨੇ ਰੱਖਣਾ ਉਹਦੇ ਵਾਸਤੇ, ਬੱਚੇ ਲੈਣ ਵਾਸਤੇ ਕੋਈ ਮਾੜਾ ਨਹੀਂ ਜਿਹਨੇ ਰੱਖਣਾ, ਤੈਂ ਕਿਹੜਾ ਵੇਚਣਾ।
ਹਾਂਜੀ। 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 ਨਹੀਂ ਵੇਚਣਾ, ਘਰੇ ਰੱਖਿਆ ਹੋਇਆ।
ਪਰ ਅਗਲਾ ਕਹਿੰਦਾ ਮੈਂ ਚੈਂਪੀਅਨ ਦਾ ਬੱਚਾ ਲਿਆ, ਲੈ ਕੇ ਵਗ ਜਾਂਦਾ ਦੋ ਚਰਮੇ ਨਲਾਂ ਵਾਲਾ, ਜਾ ਕੇ ਫਾਰਮ 'ਚ ਕਹਿੰਦਾ ਮੇਰਾ ਬਹੁਤ ਸਿਰੇ ਦਾ ਬੱਕਰਾ ਹੈ।
ਹੂੰ।
ਸਿਰਾ ਕਿਸੇ ਨੂੰ ਨਹੀਂ ਥਿਆਉਂਦਾ, ਸਿਰਾ ਕਿਸੇ ਕਿਸੇ ਲਈ ਹੁੰਦਾ ਹੈ।
ਸਹੀ ਗੱਲ ਹੈ।
ਸਿਰੇ ਆਪਣੇ ਨੂੰ ਵੀ ਬਣ ਬਣ ਜਾਂਦੇ ਨੇ ਫਾਰਮਾਂ 'ਚ।
ਹਾਂਜੀ। ਹਾਂਜੀ।
ਅਗਲਾ ਕਹਿੰਦਾ ਮੈਂ ਫਲਾਣੇ ਫਾਰਮ ਵਾਲਾ ਮੇਰੇ ਲਈ ਬੜੇ ਚੈਂਪੀਅਨ ਬੱਕਰੇ ਨੇ। ਚੈਂਪੀਅਨ ਕਹਿਣ ਨੂੰ ਦੂਰ ਹੈ ਗੱਲ, ਆਹ ਚੈਂਪੀਅਨ ਹੈ
ਠੀਕ ਹੈ।
ਆ ਜਿਹੜਾ ਆਪਾਂ ਬੜਾ ਬੋਕ
ਤਾਂ
ਪਰ ਹਾਂ।
ਦੇਖਿਆ।
ਹੀ ਰੱਖਿਆ ਹੋਇਆ ਸ਼ੌਂਕ ਨਾਲ ਜੀ ਬੱਕਰਾ ਸਾਡਾ।
ਹਾਂਜੀ। ਹਾਂਜੀ।
ਇਹਦੇ ਜਿੰਨੇ ਬੱਚੇ ਹੋਣਗੇ ਗੋਲ ਨਲਾਂ ਦੇ ਹੋਣਗੇ।
ਹਾਂਜੀ। ਹਾਂਜੀ।
ਪਾਲਣੇ ਆਪਣੇ ਹੱਥ ਨੇ, ਕਿਉਂ ਜੀ?
ਪਾਲਣੇ ਤਾਂ ਆਪਦੇ ਹੱਥ ਆ ਜੀ। ਹਾਂਜੀ। ਹਾਂਜੀ।
ਸਹੀ ਗੱਲ ਹੈ ਜੀ।
ਪਾਲਣੇ ਤਾਂ ਆਪਣੇ ਹੱਥ ਨੇ ਨਾ।
ਸਹੀ ਗੱਲ।
ਹਾਂਜੀ। ਹਾਂਜੀ।
ਜੇ ਹੁਣ ਆਪਾਂ ਉਹਨਾਂ ਦੀ ਦੇਖਭਾਲ ਹੀ ਨਹੀਂ ਕਰਾਂਗੇ ਬਾਈ, ਹਿਸਾਬ ਨਾਲ ਦੁੱਧ ਨਹੀਂ ਚੰਗਾਵਾਂਗੇ,
ਸਹੀ ਗੱਲ, ਦੁੱਧ ਹੀ ਨਹੀਂ ਚੰਗਾਵਾਂਗੇ ਉਹਨਾਂ ਨੂੰ। ਹਾਂ,
ਹਾਂਜੀ।
ਹਿਸਾਬ ਨਾਲ ਵੀ ਚੰਗਾਓ, ਜੇ ਵੱਧ ਹੈ ਬੱਕਰੀ ਥੱਲੇ ਦੁੱਧ ਤਾਂ ਵੱਧ ਕੱਢ ਲਓ।
ਸਹੀ ਗੱਲ ਹੈ।
ਕੱਢ ਲਓ।
ਆਪਾਂ ਮੌਸਮ ਦਾ ਹਿਸਾਬ ਦੇਖੋ।
ਹਾਂਜੀ।
ਹੁਣ ਜਿਹੜੀ ਬੱਕਰੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਮਹਾਰਾਜ ਜੀ, ਬਾਬਾ ਜੀ ਸਤਿ ਸ੍ਰੀ ਅਕਾਲ, ਬਾਬਾ ਜੀ ਸਤਿ ਸ੍ਰੀ ਅਕਾਲ।
ਹਾਂ, ਮੌਸਮ ਦਾ ਹਿਸਾਬ ਦੇਖੋ, ਜਿਹੜੀ ਅੱਜ ਕੱਲ ਬੱਕਰੀ ਸੂੰਦੀ ਹੈ ਉਹਦਾ ਖੀਸ ਵਾਲਾ ਦੁੱਧ ਕੱਢ ਕੇ ਉਦੋਂ ਬਾਅਦ ਬੱਚਾ ਜਿੰਨਾ ਮਰਜ਼ੀ ਦੁੱਧ ਚੁੰਗੀ ਜਾਵੇ, ਬੱਚੇ ਨੂੰ ਦੁੱਧ ਨਹੀਂ ਸੇਧਦਾ, ਨਾ ਹੁਣ ਠੰਡ ਹੈ ਨਾ ਧੁੱਪ ਹੈ।
ਹਾਂਜੀ। ਹਾਂਜੀ।
ਇੱਕ ਹਾੜ ਜੇਠ ਦੇ ਮਹੀਨੇ ਆਪਾਂ ਤਪਿਆ ਹੋਇਆ ਦੁੱਧ ਚੰਗਾਉਂਦੇ ਆ ਬੱਚੇ ਨੂੰ, ਉਹਨੂੰ ਚਿਰਕੀ ਲੱਗ ਜੂ, ਮੋਕ ਲੱਗ ਜੂ, ਬਾਹਲਾ ਚੁੰਗ ਜੂ।
ਹਾਂਜੀ।
ਕਦੇ ਵਾਸਤੇ ਬੱਕਰੀ ਸੂਈ ਹੋਈ ਹੈ ਹਾੜ ਜੇਠ ਦੇ ਮਹੀਨੇ, ਉਹਦੀਆਂ ਧਾਰਾਂ ਚੋ ਲਓ ਆਉਂਦੀ ਦੀਆਂ, ਜਮਾਂ ਖਾਲੀ ਕਰ ਦਿਓ।
ਹਾਂਜੀ। ਠੀਕ ਹੈ।
ਬੱਚੇ ਜੋਗਾ ਬੱਕਰੀ ਫੇਰ ਵੀ ਦੁੱਧ ਲਾ ਲੂਗੀ ਤਹਾਂ ਤੋਂ, ਉਹ ਤਹਾਂ ਤੋਂ ਠੰਡਾ ਦੁੱਧ ਉਤਰੂ, ਉਹ ਸਿਹਤ ਦਾ ਨਹੀਂ ਹੈਗਾ।
ਹਾਂਜੀ ਹਾਂਜੀ, ਸਹੀ ਗੱਲ ਹੈ, ਠੀਕ।
ਬੱਚਾ ਹਿਸਾਬ ਨਾਲ ਪਾਲੋ, ਮੌਸਮ ਦੇ ਹਿਸਾਬ ਨਾਲ, ਬੱਚਾ ਕਦੇ ਵੀ ਨਹੀਂ ਮਾਰ ਖਾਂਦਾ।
ਠੀਕ ਹੈ ਜੀ।
ਆਪਾਂ ਗੌਰ ਕਰਦੇ ਨਹੀਂ, ਦੁੱਧ ਵੱਧ ਚੁੰਗ ਗਿਆ, ਕਦੇ ਘੱਟ ਚੁੰਗ ਗਿਆ, ਬੱਚੇ ਦੀ ਉਰੋਂ ਛਾਤੀ ਰੁਕ ਜਾਂਦੀ ਹੈ, ਹਿੱਕ ਰੁਕ ਗਈ, ਬੱਚਾ ਹਜਮ ਨਹੀਂ ਆਉਂਦਾ ਦੁੱਧ, ਐ ਸ਼ਰਾਬੀਆਂ ਜੋ ਬੌਲਾ ਜਿਹਾ ਹੋ ਕੇ ਡਿੱਗਦਾ ਫਿਰੀ ਜਾਂਦਾ।
ਹੂੰ। ਹਾਂਜੀ। ਇੱਕ ਰੁਕ ਜਾਣਾ। ਸਹੀ ਗੱਲ ਹੈ ਜੀ, ਹਾਂਜੀ।
ਪੱਕੀ ਗੱਲ ਹੈ ਜਨਾਬ?
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਉਹਦਾ ਰਿਜ਼ਲਟ ਕੱਢੋ, ਇੱਕ ਪਾਊਡਰ ਮਿਲਦਾ।
ਠੀਕ ਹੈ ਜੀ।
ਮੈਂ ਤੁਹਾਨੂੰ ਇਹ ਵੀਡੀਓ ਨਹੀਂ ਬਣਾਉਂਦਾ, ਜਿਹਾ ਜਿਹਾ ਮੈਂ ਬੌਲਾ ਗੂੰਗਾ ਜਿਹਾ ਬੰਦਾ, ਤੁਹਾਨੂੰ ਰਿਜ਼ਲਟ ਵੀ ਦੱਸੂ।
ਹਾਂਜੀ ਹਾਂਜੀ।
ਉਸ ਬੱਚੇ ਨੂੰ ਇੱਕ ਪਾਊਡਰ ਮਿਲਦਾ, ਉਹਨੂੰ ਸਿੱਧਾ ਡਾਕਟਰ ਨੂੰ ਐ ਨਾ ਕਹੋ ਜਾ ਕੇ ਵੀ ਸਾਨੇ ਬੱਕਰੀ ਦੇ ਬੱਚੇ ਨੂੰ ਦੇਣਾ।
ਠੀਕ ਹੈ ਜੀ।
ਡਾਕਟਰ ਨੂੰ ਕਹੋ ਸਰਦਾਰ ਜੀ ਮੈਡੀਕਲ 'ਚ ਜਾ ਕੇ ਵੀ ਜਨਾਨੀ ਦਾ ਬੱਚਾ ਦੁੱਧ ਨਹੀਂ ਚੁੰਗਦਾ, ਹਿੱਕ ਰੁਕ ਗਈ। ਉਹ ਤੈਨੂੰ 35 ਕੁ ਰੁਪਈਆਂ ਦੀ ਇੱਕ ਪਾਊਡਰ ਦੀ ਡੱਬੀ ਦੇਊਗਾ।
ਠੀਕ ਹੈ। ਠੀਕ ਹੈ ਜੀ।
ਉਹਦੇ 'ਚ ਆਪਣਾ ਆਪਣਾ ਕੋਸਾ ਜਿਹਾ ਕਰਕੇ ਮਾੜਾ ਜਿਹਾ ਪਾਣੀ ਪਾ ਲਓ ਤਾਜ਼ਾ, ਉਹਨੂੰ ਘੋਲ ਕੇ ਇੱਕ ਐਡੀ ਕੁ ਪਤਲੀ ਸਰੰਜ ਹੁੰਦੀ ਹੈ, ਉਹਨੂੰ ਦਿਨ ਨੂੰ 2 ਟਾਈਮ ਦੇ ਦਿਓ, ਉਹਦੀ ਹਿੱਕ ਖੁੱਲ ਜੂਗੀ, ਆਥਣ ਨੂੰ ਖਾਇਆ ਪੀਆ ਹਜਮ, ਬੱਚਾ ਜਮਾ ਨਹੀਂ ਮਰਦਾ, ਹਜਮ ਹੋ ਜੂ ਦੁੱਧ, ਨਾਲ ਦੀ ਨਾਲ ਦੁੱਧ ਚੰਗਾਈ ਜਾ ਉਹਨੂੰ, ਹਜਮ ਆਈ ਜਾਊ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ।
ਜਦ ਬੱਚੇ ਦੇ ਹਜਮ ਨਹੀਂ ਆਉਂਦਾ ਦੁੱਧ, ਬੱਚਾ ਔਲ ਬੋਲ ਹੋ ਕੇ ਮਰਦਾ।
ਹਾਂਜੀ।
ਇਹ ਗੱਲਾਂ ਦਾ ਆਪਾਂ ਨੇ ਧਿਆਨ ਰੱਖਣਾ, ਨਤੀਜਾ ਰੱਖਣਾ ਪੂਰਾ।
ਠੀਕ ਹੈ ਜੀ।
ਤੇ ਦੋਏ ਬੱਕਰੇ ਫੜ ਕੇ ਉਹਦੀ ਫੋਟੋ ਕਰਾ ਲੈ, ਆਪਦੀ ਫੋਟੋ ਕਰਾ ਲੈ, ਤੇਰਾ ਦੇ ਦੇ ਸਾਨੂੰ ਨੰਬਰ। ਬਹੁਤੀਆਂ ਬੱਕਰੀਆਂ ਵੀ ਦਿਖਾਉਣ ਦਾ।
ਬੱਕਰਾ ਲੈ ਫੜ ਕੇ।